ਇਹ ਬਣਾਇਆ ਜੀ ਆਪਾਂ ਪਨੀਰ ਭੁਰਜੀ, ਬਿਲਕੁਲ ਡਰਾਈ ਕਰ ਦੇਣੀ ਆ, ਬਿਨਾਂ ਘਿਓ, ਤੇਲ, ਰਿਫਾਈਂਡ ਤੇ ਤੜਕੇ ਤੋਂ ਬਿਨਾਂ। ਨਾ ਤਾਂ ਇਹ ਤੇਜ਼ਾਬ ਬਣਾਉਂਦੀ ਹੈ ਜੀ ਬਿਲਕੁਲ ਵੀ, ਤੇ ਨਾ ਇਹ ਤੜਕੇ 'ਚ ਹੀ ਗਿਣੀ ਜਾਣੀ ਹੈ। ਬਹੁਤ ਵਧੀਆ ਬਣਾਈ ਆ। ਜੇ ਤੁਸੀਂ ਰੈਸਿਪੀ ਜਾਣਨਾ ਚਾਹੁੰਦੇ ਹੋ ਤਾਂ ਮੈਨੂੰ ਕਮੈਂਟ ਕਰੋ, ਮੈਂ ਨੈਕਸਟ ਟਾਈਮ ਤੁਹਾਨੂੰ ਵਿਦ ਰੈਸਿਪੀ, ਵਿਦ ਡਿਟੇਲ ਕਿੱਦਾਂ ਬਣਨੀ ਹੈ ਪੂਰਾ ਵੀਡੀਓ ਬਣਾ ਕੇ ਅਪਲੋਡ ਕਰ ਦਾਂਗਾ ਜੀ। ਘਰ ਦੇ ਦੁੱਧ ਦੀ, ਬਾਉਲੀ ਵਾਲੇ ਦੁੱਧ ਦੀ ਇਹ ਪਨੀਰ ਭੁਰਜੀ ਆ। ਜਿੰਨੀ ਬਾਉਲੀ ਤਾਕਤਵਰ ਹੁੰਦੀ ਹੈ ਨਾ ਬਾਉਲੀ, ਬਹੁਤੇ ਲੋਕਾਂ ਨੂੰ ਸ਼ਾਇਦ ਬਾਉਲੀ ਦਾ ਹੁਣ ਨਾ ਪਤਾ ਹੋਵੇ। ਬਾਉਲੀ ਉਹ ਚੀਜ਼ ਹੁੰਦੀ ਹੈ ਜਿਹੜੀ ਮੱਝ ਸੂਣ ਸਾਰ ਦੁੱਧ ਕੱਢਿਆ ਜਾਵੇ, ਜਿਹਦੇ 'ਚ ਬਹੁਤ ਜ਼ਿਆਦਾ ਤਾਕਤ ਵਗੈਰਾ ਹੁੰਦੀ ਹੈ, ਵਿਟਾਮਿਨ, ਪ੍ਰੋਟੀਨ ਸਭ ਕੁਝ ਬੱਚੇ ਨੂੰ ਪਾਲਣ ਵਾਲਾ। ਨਹੀਂ, ਉਹ ਚੀਜ਼ ਦੀ ਬਣਾਈ ਆ ਜੀ। ਖਾ ਕੇ ਸਵਾਦ ਕਰਕੇ ਫਿਰ ਤੁਹਾਨੂੰ ਦੱਸਾਂਗੇ। ਧੰਨਵਾਦ ਜੀ। ਦੇਖੋ, ਬਿਲਕੁਲ ਸੁੱਕ ਗਈ, ਪਾਣੀ ਬਿਲਕੁਲ ਖਤਮ, ਜਿਵੇਂ ਤੁਹਾਨੂੰ ਦੱਸਿਆ ਸੀ, ਔਰ ਬਹੁਤ ਟੇਸਟੀ ਬਣੀ ਹੈ ਜੀ।